ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ Nazaqat _by_harleen ਦੇ ਉੱਪਰ। ਡੇਲੀ ਦੀ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂਗੇ। ਤੁਸੀਂ ਦੇਖ ਰਹੇ ਹੋਗੇ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ, ਇਹ ਘੇਰੇ ਦਾ ਡਿਜ਼ਾਈਨ ਹੈਗਾ ਜਿਹੜਾ ਆਪਾਂ ਰੈਡੀ ਕਰ ਰਹੇ ਹਾਂਗੇ। ਇਹਨੂੰ ਤੁਸੀਂ ਕਿਵੇਂ ਬਣਾਉਣਾਗਾ, ਇਹ ਮੈਂ ਤੁਹਾਨੂੰ ਇੱਕ ਬਣਾ ਕੇ ਦਿਖਾਉਣੀ ਹੈਗੀ। ਆਹ ਚੀਜ਼ ਹੈ ਜਿਹੜੀ ਤੁਹਾਨੂੰ ਮੈਂ ਇੱਕ ਬਣਾ ਕੇ ਦਿਖਾ ਦੂੰਗੀ ਕਿ ਆਹ ਵਾਲੀ ਚੀਜ਼ ਕਿਵੇਂ ਬਣਾਉਣੀ ਆ, ਮੋਤੀ ਕਿਵੇਂ ਲਾਉਣੇ ਨੇਗੇ, ਕਿਵੇਂ ਐਡ ਕਰਨੇ ਨੇਗੇ। ਤੇ ਜਿਹੜਾ ਆਹ ਵਾਲੇ ਫਲਾਵਰ ਨੇਗੇ, ਇਹਨਾਂ ਦਾ ਫੁੱਲ ਟਿਊਟੋਰੀਅਲ ਆਪਾਂ ਨੇ ਦਿੱਤਾ ਹੋਇਆ ਜੀ। ਇਹਦੀ ਫੁੱਲ ਵੀਡੀਓ ਹੈ ਜਿਹੜੀ ਆਪਾਂ ਉਹ ਬਣਾਈ ਹੋਈ ਹੈਗੀ, ਤੁਸੀਂ ਉਹ ਜਾ ਕੇ ਆਪਣੇ ਚੈਨਲ ਦੇ ਉੱਪਰ ਦੇਖ ਸਕਦੇ ਹੋਗੇ। ਇਹ ਹੈਗਾ ਜੀ ਬੁਲੀਅਨ ਸਟਿਚ ਦੇ ਨਾਲ ਹੈ ਜਿਹੜਾ ਉਹ ਫਲਾਵਰ ਬਣਿਆ ਹੋਇਆ ਹੈਗਾ। ਮੈਂ ਇਹਦੀ ਡਿਸਕ੍ਰਿਪਸ਼ਨ ਦੇ ਵਿੱਚ ਇਸ ਦਾ ਲਿੰਕ ਵੀ ਪਾ ਦੂੰਗੀ ਆਹ ਵਾਲੇ ਫੁੱਲ ਦਾ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰ ਸਕਦੇ ਹੋਗੇ। ਇਹਦਾ ਮੈਂ ਤੁਹਾਨੂੰ ਲਿੰਕ ਹੈ ਜਿਹੜਾ ਉਹ ਪਾ ਦੂੰਗੀ, ਤੁਸੀਂ ਇਹ ਵਾਲਾ ਫਲਾਵਰ ਹੈ ਜਿਹੜਾ ਉੱਥੋਂ ਸਿੱਖ ਸਕਦੇ ਹੋਗੇ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ ਹੈ ਜੀ, ਦੋਨੋਂ ਫਲਾਵਰ ਨੇਗੇ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇਹ ਟਰੇਸ ਕਰਨਾ ਗਾ। ਐਦਾਂ ਸੈਂਟਰ 'ਚ ਫਲਾਵਰ ਬਣਾ ਕੇ ਆਹ ਸਿਰੇ ਤੋਂ ਲੈ ਕੇ ਇਹਦੇ ਆਹ ਸਿਰੇ ਤੱਕ ਆਪਾਂ ਨੇ ਇੱਥੋਂ ਆਹ ਵਾਲੇ ਸਿਰੇ ਤੋਂ ਲੈ ਕੇ ਆਹ ਵਾਲੇ ਸਿਰੇ ਤੱਕ ਆਪਾਂ ਇਹਨੂੰ ਇੱਦਾਂ ਪੈਨ ਦੇ ਨਾਲ ਮੈਚ ਕਰ ਦੇਣਾ ਗਾ। ਇਹ ਜਿਹੜੀ ਆਪਣੀ ਟਰੇਸ ਹੋਊਗੀ। ਤੇ ਫਿਰ ਜਿਹੜਾ ਆਪਾਂ ਸਟੈਮ ਸਟਿਚ ਕਰਦੇ ਹੁੰਦੇ ਆ ਜੀ, ਉਹਦੇ ਨਾਲ ਆਪਾਂ ਨੇ ਜਿਹੜੀ ਆਹ ਵਾਲੀ ਚੀਜ਼ ਬਣਾਉਣੀ ਹੈ ਇਹਦੀ, ਇੱਥੋਂ ਇੱਦਾਂ ਸਟੈਮ ਸਟਿਚ ਦੇ ਨਾਲ। ਅਗਰ ਤੁਹਾਨੂੰ ਇਹ ਵਾਲੇ ਸਟਿਚ ਨਹੀਂ ਆਉਂਦੇ ਤਾਂ ਤੁਸੀਂ ਇਹਦੀ ਵੀਡੀਓ ਵੀ ਦੇਖ ਸਕਦੇ ਹੋਗੇ। ਜਿਹੜਾ ਜਿਹੜਾ ਮੈਂ ਇਹਦੇ ਵਿੱਚ ਕੰਮ ਕਰ ਰਹੀ ਹਾਂ ਉਹਨਾਂ ਦੇ ਮੈਂ ਜਿਹੜੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗੀ ਵੀਡੀਓਜ਼ ਦੇ, ਤੁਸੀਂ ਚੈੱਕ ਕਰ ਲਿਓ। ਤੇ ਜਿਹੜੇ ਆਪਣੇ ਚੈਨਲ ਦੇ ਉੱਪਰ ਨਵੇਂ ਆਏ ਨੇ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਤੁਹਾਡੇ ਕੋਲ ਨੋਟੀਫਿਕੇਸ਼ਨਸ ਆ ਜਾਇਆ ਕਰਨਗੇ ਜੀ ਨਵੀਆਂ ਵੀਡੀਓਜ਼ ਦੇ। ਤੁਸੀਂ ਇਸੇ ਤਰ੍ਹਾਂ ਜਿਹੜੀ ਉਹ ਸਾਰੀ ਲਾਈਨ ਜਿਹੜੀ ਆਪਾਂ ਇੱਕ ਫਲਾਵਰ ਤੋਂ ਲੈ ਕੇ ਦੂਜੇ ਫਲਾਵਰ ਤੱਕ ਹੈ ਜਿਹੜੀ ਉਹ ਮੈਚ ਕਰ ਲੈਣੀ ਹੈਗੀ ਇੱਦਾਂ, ਠੀਕ ਹੈ ਜੀ। ਇੱਥੇ ਤੱਕ ਤੁਸੀਂ ਜਿਹੜੀ ਇਹ ਚੀਜ਼ ਹੈਗੀ ਉਹ ਮੈਚ ਕਰ ਲੈਣੀ ਹੈ ਤੇ ਇੱਥੇ ਆਪਾਂ ਇਹਨੂੰ ਛੱਡ ਦੇਣਾਗਾ ਜਿਹੜਾ ਆਪਣਾ ਥ੍ਰੈਡ ਹੋਊਗਾ। ਤੇ ਇੱਧਰਲੀ ਸਾਈਡ ਆਪਾਂ ਜਿਹੜੇ ਆਹ ਵਾਲੇ ਮੋਤੀ ਲੱਗੇ ਹੋਏ ਨੇਗੇ ਇਹ ਲਾ ਕੇ ਦਿਖਾਉਂਦੇ ਤੁਹਾਨੂੰ, ਫਿਰ ਜਿਹੜੀ ਆਹ ਵਾਲੀ ਚੀਜ਼ ਬਣੀ ਹੋਈ ਹੈਗੀ ਇਹ ਵਾਲੀ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮੋਤੀ ਲਾ ਕੇ ਦਿਖਾਉਂਦੇ ਹਾਂ ਜੀ। ਆਪਾਂ ਸੈਂਟਰ ਦੇ ਵਿੱਚ ਸੂਈ ਕੱਢਣੀ ਹੈ ਜਿੱਥੇ ਆਪਾਂ ਨੇ ਇਹ ਨਿਸ਼ਾਨੀ ਲਗਾਈ ਹੋਈ ਹੈਗੀ, ਤੇ ਇੱਕ ਮੋਤੀ ਪਾ ਕੇ ਇੱਥੇ ਆਪਾਂ ਨੇ ਸੈਂਟਰ ਬਣਾ ਲੈਣਾ ਇਹਦਾ ਇੱਦਾਂ, ਠੀਕ ਹੈ ਜੀ। ਤੇ ਫਿਰ ਆਪਾਂ ਨੇ ਸਾਈਡ ਤੇ ਫੇਰ ਕੱਢ ਲੈਣਾ। ਮੈਂ 6-6 ਮੋਤੀਆਂ ਦਾ ਬਣਾ ਰਹੀ ਹਾਂ ਕਿ ਤੁਸੀਂ ਵੱਧ ਦਾ ਬਣਾਉਣਾ ਗਾ, ਬਟ 6 ਤੋਂ ਵੱਧ ਇਹਦੇ ਵਿੱਚ ਸਰਕਲ ਦੇ ਵਿੱਚ ਨਹੀਂ ਆਉਣੇ ਹੈਗੇ ਕਿਉਂਕਿ ਇਹ ਛੋਟਾ ਗਾ। ਅਗਰ ਤੁਸੀਂ ਵੱਧ ਬਣਾਉਣੇ ਤਾਂ ਸੈਂਟਰ ਦੇ ਵਿੱਚ ਤੁਸੀਂ ਵੱਡਾ ਮੋਤੀ ਰੱਖਿਓ, ਅਗਰ ਥੋੜ੍ਹਾ ਜਿਹਾ ਵੱਡਾ ਫਲਾਵਰ ਬਣਾਉਣਾ ਗਾ।
ਮੈਂ ਇੱਦਾਂ ਸੂਈ ਦੇ ਵਿੱਚ ਜਿਹੜੇ 6 ਮੋਤੀ ਨੇਗੇ ਉਹ ਵਾਲੇ ਇੱਦਾਂ ਪਾ ਲੈਣੇ ਆਪਾਂ, ਤੇ ਇੱਦਾਂ ਹੀ ਆਪਾਂ ਇਹਨਾਂ ਨੂੰ ਇਹਦੇ ਆਲੇ ਦੁਆਲੇ ਇੱਦਾਂ ਮੋਤੀ ਬਣਾਉਣੇ ਆ। ਤੇ ਇਹਨੂੰ ਬਣਾਉਣ ਦੇ ਲਈ ਆਪਾਂ ਜਿਹੜਾ ਸਾਰੇ ਐਵੇਂ ਕੱਢ ਲੈਣੇ ਨੇਗੇ, ਆਹ ਵਾਲੀ ਥ੍ਰੈਡ ਦੇ ਵਿੱਚ ਪਾ ਲੈਣੇ ਨੇ। ਤੇ ਜਿਹੜੀ ਆਹ ਵਾਲੀ ਪਾਈ ਹੋਊਗੀ ਆਪਣਾ ਸਭ ਤੋਂ ਪਹਿਲਾ ਮੋਤੀ ਆ, ਉਹਦੇ ਵਿੱਚ ਦੀ ਸੂਈ ਇੱਦਾਂ ਕੱਢਣੀ ਹੈਗੀ, ਬਿਲਕੁਲ ਹੀ ਨੇੜੇ ਇੱਦਾਂ। ਠੀਕ ਹੈ ਜੀ। ਇਹਦੇ ਨਾਲ ਇਹ ਜਿਹੜਾ ਥੋੜ੍ਹਾ ਜਿਹਾ ਕੱਸ ਕੇ ਰਹਿੰਦਾ ਹੈਗਾ, ਇਹ ਮੋਤੀ ਖਿੰਡਦੇ ਨਹੀਂ ਹੈਗੇ। ਤੇ ਇੱਦਾਂ ਹੁਣ ਜਿਹੜੀ ਆਪਣੀ ਆਹ ਚੀਜ਼ ਹੈਗੀ, ਇਹ ਸਰਕਲ ਬਣ ਗਿਆ। ਦੇਖੋ, ਹੁਣ ਆਪਾਂ ਇਹਨੂੰ ਇਹਦੇ ਉੱਪਰ ਪਾਵਾਂਗੇ ਇੱਦਾਂ। ਤੇ ਜਿਹੜਾ ਆਪਣਾ ਆਹ ਵਾਲਾ ਮੋਤੀ ਹੋਊਗਾ, ਠੀਕ ਹੈ ਜੀ, ਸੈਂਟਰ ਵਾਲਾ ਮੋਤੀ, ਇੱਕ ਮੋਤੀ ਦੇ ਵਿੱਚੋਂ ਆਪਾਂ ਇੱਧਰੋਂ ਥ੍ਰੈਡ ਕੱਢਤਾ ਤੇ ਇੱਕ ਮੋਤੀ ਦੇ ਵਿੱਚੋਂ ਆਪਾਂ ਇੱਥੋਂ ਥ੍ਰੈਡ ਐਵੇਂ ਵਿੱਚੋਂ ਕੱਢ ਕੇ ਉਹਦੇ ਬਿਲਕੁਲ ਹੀ ਨੇੜੇ ਪਾ ਦਾਂਗੇ, ਜਿਹੜਾ ਥ੍ਰੈਡ ਆਪਾਂ ਨੂੰ ਵਿਜ਼ੀਬਲ ਨਾ ਹੋਵੇ ਇੱਦਾਂ। ਤੇ ਜਿਹੜੇ ਇਹ ਵਾਲੇ ਮੋਤੀ ਨੇਗੇ ਹੁਣ ਇਹ ਬਿਲਕੁਲ ਨਹੀਂ ਹਿੱਲਣਗੇ, ਇੱਦਾਂ ਹੀ ਲੱਗੇ ਰਹਿਣਗੇ। ਤੇ ਜਿਹੜੇ ਇਹ ਮੋਤੀ ਨੇ ਐਜ਼ it is ਆਪਾਂ ਇੱਧਰਲੀ ਸਾਈਡ ਲਗਾ ਲੈਣੇ ਨੇ। ਠੀਕ ਹੈ ਜੀ। 6 ਮੋਤੀ ਆਪਾਂ ਨੇ ਹੁਣ ਪਾਉਣੇ ਆ। 6-6 ਦੀ ਲੜੀ ਮੈਂ ਬਣਾ ਰਹੀ ਹੈਗੀ। 6-6 ਵੀ ਮੀਨਸ ਮੋਤੀ ਪਾ ਕੇ ਮੈਂ ਜਿਹੜੀ ਉਹ ਆਲੇ ਦੁਆਲੇ ਬਣਾ ਰਹੀ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ। ਉਸੇ ਤਰ੍ਹਾਂ ਆਪਾਂ ਜਿਹੜਾ ਇਹ ਵਾਲਾ ਫਲਾਵਰ ਹੈ ਮੋਤੀਆਂ ਦੇ ਨਾਲ ਹੈਗਾ, ਇਹ ਵਾਲਾ ਬਣਾਉਣਾ ਗਾ। ਤੁਸੀਂ ਇਕੱਲੇ ਸੂਟ ਦੇ ਉੱਪਰ ਇੱਦਾਂ ਮੋਤੀਆਂ ਦੇ ਨਾਲ ਵੀ ਫਲਾਵਰ ਬਣਾ ਸਕਦੇ ਹੋ, ਅਗਰ ਤੁਸੀਂ ਨੇ ਇਕੱਲੇ ਮੋਤੀਆਂ ਦੇ ਨਾਲ ਹੀ ਬਣਾਉਣੇ ਨੇ। ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਬਣਾਵਾਂਗੇ ਜੀ ਆਹ ਵਾਲੀ ਚੀਜ਼, ਜਿਹੜੀ ਆਹ ਵਾਲੀ ਚੀਜ਼ ਬਣੀ ਹੋਈ ਆ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਵੱਡਾ ਸੈਂਟਰ ਵਾਲਾ ਲੈਣਾ ਗਾ। ਉਹਦੇ ਲਈ ਆਪਾਂ ਨੂੰ ਸੀਪੀਆਂ ਚਾਹੀਦੀਆਂ ਨੇ ਜੀ ਆਹ ਵਾਲੀਆਂ। ਆਹ ਵਾਲੀ ਆਪਾਂ ਨੂੰ ਸੀਪੀ ਚਾਹੀਦੀ ਹੈਗੀ। ਇੱਦਾਂ, ਠੀਕ ਹੈ। ਆਪਾਂ ਇਹਦੇ ਵਿੱਚ ਨੋਟ ਲਗਾਉਣੀ ਹੈ ਜੀ ਇੱਦਾਂ ਛੋਟੀ ਜਿਹੀ। ਨੋਟ ਤੁਹਾਨੂੰ ਸਾਰਿਆਂ ਨੂੰ ਲਗਾਉਣੀ ਆਉਂਦੀ ਹੋਊਗੀ। ਆਪਾਂ ਇੱਦਾਂ ਨੋਟ ਲਗਾਉਣੀ ਹੈ ਇਹਦੇ ਵਿੱਚ, ਥੋੜ੍ਹੀ ਜਿਹੀ ਲੰਬਾਈ ਦੇ ਵਿੱਚ ਹੋਊਗਾ ਜਿਹੜਾ ਸੈਂਟਰ ਵਾਲਾ ਹੋਊਗਾ। ਠੀਕ ਹੈ ਜੀ। ਤੇ ਜਿਹੜਾ ਸਾਈਡਸ ਤੇ ਹੋਣਗੇ, ਇਹ ਥੋੜ੍ਹੇ ਜਿਹੇ ਇਹਦੇ ਨਾਲੋਂ ਛੋਟੇ ਹੋਣਗੇ। ਇਹ ਆਪਾਂ ਇੱਥੇ ਰੱਖ ਲਾਂਗੇ ਸਿੱਪੀ ਨੂੰ ਇਸ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਨੋਟ ਲਗਾ ਕੇ ਇਸੇ ਤਰ੍ਹਾਂ ਇਹ ਲੰਬਾਈ ਦੇ ਵਿੱਚ ਉਹਦੇ ਨਾਲੋਂ ਘੱਟ ਰੱਖਣੇ ਆ। ਉਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਬਣਾ ਲਾਂਗੇ।
ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਜਿਹੜੀ ਆਪਾਂ ਨੇ ਇਹ ਚੀਜ਼ ਬਣਾਉਣੀ ਹੈਗੀ ਐਦਾਂ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਫਿਨਿਸ਼ਿੰਗ ਨਾਲ ਕੰਮ ਹੁੰਦਾਗਾ, ਤੁਸੀਂ ਬਸ ਥੋੜ੍ਹਾ ਜਿਹਾ ਧਿਆਨ ਦੇਣਾਗਾ। ਤੇ ਇਸੇ ਤਰ੍ਹਾਂ ਆਪਾਂ ਜਿਹੜੇ ਇਹਦੇ ਚਾਰੋਂ ਤਰਫ ਨੇਗੇ, ਉਹ ਇਸੇ ਤਰ੍ਹਾਂ ਜਿਹੜੀਆਂ ਸਿੱਪੀਆਂ ਨੇ ਆਪਾਂ ਨੇ ਲਗਾ ਦੇਣੀਆਂ ਨੇ ਜੀ। ਠੀਕ ਹੈ ਜੀ। ਤੇ ਜਿਹੜੀ ਆਪਣੀ ਫਾਈਨਲ ਹੈਗੀ ਲੁੱਕ ਹੈ ਜਿਹੜੀ ਆਪਣੀ, ਉਹ ਵਾਲੀ ਐਦਾਂ ਆਉਂਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਘੇਰੇ ਦੇ ਉੱਪਰ ਕਰ ਰਹੇ ਹਾਂ ਜੀ। ਠੀਕ ਹੈ ਜੀ। ਇਹ ਸਾਰਾ ਵਰਕ ਆਪਣਾ ਘੇਰੇ ਦੇ ਉੱਪਰ ਹੋਊਗਾ। ਐਜ਼ it is ਬਣਾਉਣਾ। ਜਿਹੜਾ ਆਹ ਵਾਲਾ ਸਟੈਮ ਸਟਿਚ ਹੈਗਾ, ਇਹ ਬੁਲੀਅਨ ਸਟਿਚ ਹੈਗਾ, ਇਹ ਨਾਟ ਸਟਿਚ ਹੈਗਾ ਤੇ ਆਹ ਵਾਲੇ ਮੋਤੀ ਲੱਗੇ ਹੋਏ ਨੇਗੇ। ਇਹ ਸਾਰੇ ਸਟਿਚ ਨੇ ਜਿਹੜੇ ਉਹ ਆਪਾਂ ਆਪਣੇ YouTube channel ਦੇ ਉੱਪਰ ਸਾਰੀਆਂ ਵੀਡੀਓਜ਼ ਪਾਈਆਂ ਹੋਈਆਂ ਨੇਗੀਆਂ। ਅਗਰ ਤੁਹਾਨੂੰ ਕਿਸੇ ਬਾਰੇ ਇਹਦੇ ਬਾਰੇ ਨਹੀਂ ਨੌਲੇਜ ਹੈਗੀ ਤਾਂ ਤੁਸੀਂ ਆਪਣੇ ਵੀ ਤੇ ਚੈਨਲ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋਗੇ। ਅਗਰ ਤੁਸੀਂ ਨਵੇਂ ਹੋਗੇ, ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਆਪਣੀ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੇ ਦੂੰਗੀ ਦੋ ਵੀਡੀਓਜ਼ ਦਾ, ਤੁਸੀਂ ਚੈੱਕ ਆਊਟ ਕਰ ਸਕਦੇ ਹੋ ਜੀ। ਅੱਜ ਦੇ ਲਈ ਇੰਨਾ ਹੀ ਹੈ ਜੀ। ਤੁਸੀਂ ਸੋਹਣੇ ਸੋਹਣੇ ਸੂਟ ਆਪਦੇ ਬਣਾਉਂਦੇ ਰਹੋ। Thank you ਜੀ।